ਜੀ ਕੀ ਚੀਜ਼ ਹੈ ਇਹ?
ਇਹ ਜੀ ਅਥਰੂ ਗੈਸ ਦਾ ਜਿਹੜਾ ਗੋਲਾ ਵਾ, ਉਧਰੋਂ ਮਾਰ ਰਹੀ ਆ ਹਰਿਆਣਾ ਸਰਕਾਰ ਤੇ ਇਹ ਸਾਡਾ ਸੀਸਾ ਟੁੱਟ ਗਿਆ ਵਾ ਟਰੈਕਟਰ ਦਾ, ਜਿਹੜਾ ਰਸਤਾ ਸਾਰਾ ਇਹਨਾਂ ਨੇ ਬਲੌਕ ਕੀਤਾ ਹੋਇਆ ਵਾ। ਜ਼ਬਰ ਕਰ ਰਹੀ ਆ ਸਰਕਾਰ ਇਹ, ਇਸ ਕਰਕੇ ਇਹਨਾਂ ਦਾ ਐਰਕੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਔਰ ਇਹਨਾਂ ਦੀ ਜਿਹੜੀ ਕੁਰਸੀ ਆ, ਉਹ ਬਿਲਕੁਲ ਜੇ ਲੋਕਾਂ ਨੇ ਕੁਰਸੀ ਤੇ ਬਹਾਇਆ ਤੇ ਲੋਕਾਂ ਨੂੰ ਕੁਰਸੀ ਤੋਂ ਲਾਹੁਣਾ ਵੀ ਆਉਂਦਾ ਵਾ। ਐਰਕੀ ਇਹਨਾਂ ਦੀ ਫੱਟੀ ਇਹ ਭਾਰਤ ਦੇ ਵਿੱਚੋਂ ਪੋਚੀ ਜਾਊਗੀ।
ਇਹ ਸ਼ੀਸ਼ਾ ਬਾਪੂ ਜੀ ਟੁੱਟਿਆ ਕਿਵੇਂ ਹੈ? ਅੱਗੋਂ ਅੱਗੇ ਗਏ ਸੀ ਤੁਸੀਂ?
ਉਹਨਾਂ ਉਹਨਾਂ ਨੇ ਉਧਰੋਂ ਉਹਨਾਂ ਕੋਲ ਜਿਹੜੀਆਂ ਰਫਲਾਂ ਨੇ, ਇਹ ਗੋਲੇ ਮਾਰਦੇ ਆ। ਅਸੀਂ ਆਪਦਾ ਰਸਤਾ ਸਾਫ਼ ਲੱਗੇ ਹਾਂ।
ਕਿੰਨੀ ਕੁ ਦੂਰ ਕਿੰਨੀ ਕੁ ਦੂਰ ਸੀਗੇ ਤੁਸੀਂ?
ਅਸੀਂ ਹੈਗੇ ਸਾਂ ਤਕਰੀਬਨ ਇਹ ਵੀਹ ਕੁ ਕਰਮਾਂ ਤੋਂ।
ਤੇ ਹੁਣ ਦੁਬਾਰੇ ਫੇਰ ਤਿਆਰੀ ਕਰ ਰਹੇ ਹੋ?
ਅਸੀਂ ਦੁਬਾਰਾ ਫੇਰ ਜਾ ਰਹੇ ਹਾਂ ਤੇ ਉਹ ਅ, ਖਿੱਚ ਕੇ ਰਵਾਂਗੇ, ਓਨਾ ਚਿਰ ਨਹੀਂ ਦਮ ਲਵਾਂਗੇ।
ਜੀ ਕੀ ਚੀਜ਼ ਹੈ ਇਹ?
ਇਹ ਜੀ ਅਥਰੂ ਗੈਸ ਦਾ ਜਿਹੜਾ ਗੋਲਾ ਵਾ, ਉਧਰੋਂ ਮਾਰ ਰਹੀ ਆ ਹਰਿਆਣਾ ਸਰਕਾਰ ਤੇ ਇਹ ਸਾਡਾ ਸੀਸਾ ਟੁੱਟ ਗਿਆ ਵਾ ਟਰੈਕਟਰ ਦਾ, ਜਿਹੜਾ ਰਸਤਾ ਸਾਰਾ ਇਹਨਾਂ ਨੇ ਬਲੌਕ ਕੀਤਾ ਹੋਇਆ ਵਾ। ਜ਼ਬਰ ਕਰ ਰਹੀ ਆ ਸਰਕਾਰ ਇਹ, ਇਸ ਕਰਕੇ ਇਹਨਾਂ ਦਾ ਐਰਕੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਔਰ ਇਹਨਾਂ ਦੀ ਜਿਹੜੀ ਕੁਰਸੀ ਆ, ਉਹ ਬਿਲਕੁਲ ਜੇ ਲੋਕਾਂ ਨੇ ਕੁਰਸੀ ਤੇ ਬਹਾਇਆ ਤੇ ਲੋਕਾਂ ਨੂੰ ਕੁਰਸੀ ਤੋਂ ਲਾਹੁਣਾ ਵੀ ਆਉਂਦਾ ਵਾ। ਐਰਕੀ ਇਹਨਾਂ ਦੀ ਫੱਟੀ ਇਹ ਭਾਰਤ ਦੇ ਵਿੱਚੋਂ ਪੋਚੀ ਜਾਊਗੀ।
ਇਹ ਸ਼ੀਸ਼ਾ ਬਾਪੂ ਜੀ ਟੁੱਟਿਆ ਕਿਵੇਂ ਹੈ? ਅੱਗੋਂ ਅੱਗੇ ਗਏ ਸੀ ਤੁਸੀਂ?
ਉਹਨਾਂ ਉਹਨਾਂ ਨੇ ਉਧਰੋਂ ਉਹਨਾਂ ਕੋਲ ਜਿਹੜੀਆਂ ਰਫਲਾਂ ਨੇ, ਇਹ ਗੋਲੇ ਮਾਰਦੇ ਆ। ਅਸੀਂ ਆਪਦਾ ਰਸਤਾ ਸਾਫ਼ ਲੱਗੇ ਹਾਂ।
ਕਿੰਨੀ ਕੁ ਦੂਰ ਕਿੰਨੀ ਕੁ ਦੂਰ ਸੀਗੇ ਤੁਸੀਂ?
ਅਸੀਂ ਹੈਗੇ ਸਾਂ ਤਕਰੀਬਨ ਇਹ ਵੀਹ ਕੁ ਕਰਮਾਂ ਤੋਂ।
ਤੇ ਹੁਣ ਦੁਬਾਰੇ ਫੇਰ ਤਿਆਰੀ ਕਰ ਰਹੇ ਹੋ?
ਅਸੀਂ ਦੁਬਾਰਾ ਫੇਰ ਜਾ ਰਹੇ ਹਾਂ ਤੇ ਉਹ ਅ, ਖਿੱਚ ਕੇ ਰਵਾਂਗੇ, ਓਨਾ ਚਿਰ ਨਹੀਂ ਦਮ ਲਵਾਂਗੇ।
ਜੀ ਕੀ ਚੀਜ਼ ਹੈ ਇਹ?
ਇਹ ਜੀ ਅਥਰੂ ਗੈਸ ਦਾ ਜਿਹੜਾ ਗੋਲਾ ਵਾ, ਉਧਰੋਂ ਮਾਰ ਰਹੀ ਆ ਹਰਿਆਣਾ ਸਰਕਾਰ ਤੇ ਇਹ ਸਾਡਾ ਸੀਸਾ ਟੁੱਟ ਗਿਆ ਵਾ ਟਰੈਕਟਰ ਦਾ, ਜਿਹੜਾ ਰਸਤਾ ਸਾਰਾ ਇਹਨਾਂ ਨੇ ਬਲੌਕ ਕੀਤਾ ਹੋਇਆ ਵਾ। ਜ਼ਬਰ ਕਰ ਰਹੀ ਆ ਸਰਕਾਰ ਇਹ, ਇਸ ਕਰਕੇ ਇਹਨਾਂ ਦਾ ਐਰਕੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਔਰ ਇਹਨਾਂ ਦੀ ਜਿਹੜੀ ਕੁਰਸੀ ਆ, ਉਹ ਬਿਲਕੁਲ ਜੇ ਲੋਕਾਂ ਨੇ ਕੁਰਸੀ ਤੇ ਬਹਾਇਆ ਤੇ ਲੋਕਾਂ ਨੂੰ ਕੁਰਸੀ ਤੋਂ ਲਾਹੁਣਾ ਵੀ ਆਉਂਦਾ ਵਾ। ਐਰਕੀ ਇਹਨਾਂ ਦੀ ਫੱਟੀ ਇਹ ਭਾਰਤ ਦੇ ਵਿੱਚੋਂ ਪੋਚੀ ਜਾਊਗੀ।
ਇਹ ਸ਼ੀਸ਼ਾ ਬਾਪੂ ਜੀ ਟੁੱਟਿਆ ਕਿਵੇਂ ਹੈ? ਅੱਗੋਂ ਅੱਗੇ ਗਏ ਸੀ ਤੁਸੀਂ?
ਉਹਨਾਂ ਉਹਨਾਂ ਨੇ ਉਧਰੋਂ ਉਹਨਾਂ ਕੋਲ ਜਿਹੜੀਆਂ ਰਫਲਾਂ ਨੇ, ਇਹ ਗੋਲੇ ਮਾਰਦੇ ਆ। ਅਸੀਂ ਆਪਦਾ ਰਸਤਾ ਸਾਫ਼ ਲੱਗੇ ਹਾਂ।
ਕਿੰਨੀ ਕੁ ਦੂਰ ਕਿੰਨੀ ਕੁ ਦੂਰ ਸੀਗੇ ਤੁਸੀਂ?
ਅਸੀਂ ਹੈਗੇ ਸਾਂ ਤਕਰੀਬਨ ਇਹ ਵੀਹ ਕੁ ਕਰਮਾਂ ਤੋਂ।
ਤੇ ਹੁਣ ਦੁਬਾਰੇ ਫੇਰ ਤਿਆਰੀ ਕਰ ਰਹੇ ਹੋ?
ਅਸੀਂ ਦੁਬਾਰਾ ਫੇਰ ਜਾ ਰਹੇ ਹਾਂ ਤੇ ਉਹ ਅ, ਖਿੱਚ ਕੇ ਰਵਾਂਗੇ, ਓਨਾ ਚਿਰ ਨਹੀਂ ਦਮ ਲਵਾਂਗੇ।
ਜੀ ਕੀ ਚੀਜ਼ ਹੈ ਇਹ?
ਇਹ ਜੀ ਅਥਰੂ ਗੈਸ ਦਾ ਜਿਹੜਾ ਗੋਲਾ ਵਾ, ਉਧਰੋਂ ਮਾਰ ਰਹੀ ਆ ਹਰਿਆਣਾ ਸਰਕਾਰ ਤੇ ਇਹ ਸਾਡਾ ਸੀਸਾ ਟੁੱਟ ਗਿਆ ਵਾ ਟਰੈਕਟਰ ਦਾ, ਜਿਹੜਾ ਰਸਤਾ ਸਾਰਾ ਇਹਨਾਂ ਨੇ ਬਲੌਕ ਕੀਤਾ ਹੋਇਆ ਵਾ। ਜ਼ਬਰ ਕਰ ਰਹੀ ਆ ਸਰਕਾਰ ਇਹ, ਇਸ ਕਰਕੇ ਇਹਨਾਂ ਦਾ ਐਰਕੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਔਰ ਇਹਨਾਂ ਦੀ ਜਿਹੜੀ ਕੁਰਸੀ ਆ, ਉਹ ਬਿਲਕੁਲ ਜੇ ਲੋਕਾਂ ਨੇ ਕੁਰਸੀ ਤੇ ਬਹਾਇਆ ਤੇ ਲੋਕਾਂ ਨੂੰ ਕੁਰਸੀ ਤੋਂ ਲਾਹੁਣਾ ਵੀ ਆਉਂਦਾ ਵਾ। ਐਰਕੀ ਇਹਨਾਂ ਦੀ ਫੱਟੀ ਇਹ ਭਾਰਤ ਦੇ ਵਿੱਚੋਂ ਪੋਚੀ ਜਾਊਗੀ।
ਇਹ ਸ਼ੀਸ਼ਾ ਬਾਪੂ ਜੀ ਟੁੱਟਿਆ ਕਿਵੇਂ ਹੈ? ਅੱਗੋਂ ਅੱਗੇ ਗਏ ਸੀ ਤੁਸੀਂ?
ਉਹਨਾਂ ਉਹਨਾਂ ਨੇ ਉਧਰੋਂ ਉਹਨਾਂ ਕੋਲ ਜਿਹੜੀਆਂ ਰਫਲਾਂ ਨੇ, ਇਹ ਗੋਲੇ ਮਾਰਦੇ ਆ। ਅਸੀਂ ਆਪਦਾ ਰਸਤਾ ਸਾਫ਼ ਲੱਗੇ ਹਾਂ।
ਕਿੰਨੀ ਕੁ ਦੂਰ ਕਿੰਨੀ ਕੁ ਦੂਰ ਸੀਗੇ ਤੁਸੀਂ?
ਅਸੀਂ ਹੈਗੇ ਸਾਂ ਤਕਰੀਬਨ ਇਹ ਵੀਹ ਕੁ ਕਰਮਾਂ ਤੋਂ।
ਤੇ ਹੁਣ ਦੁਬਾਰੇ ਫੇਰ ਤਿਆਰੀ ਕਰ ਰਹੇ ਹੋ?
ਅਸੀਂ ਦੁਬਾਰਾ ਫੇਰ ਜਾ ਰਹੇ ਹਾਂ ਤੇ ਉਹ ਅ, ਖਿੱਚ ਕੇ ਰਵਾਂਗੇ, ਓਨਾ ਚਿਰ ਨਹੀਂ ਦਮ ਲਵਾਂਗੇ।